ਹਾਂ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਤੇ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਹੀ ਸੋਸ਼ਲ ਮੀਡੀਆ ਪਰਿਵਾਰ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੇ ਕੱਲ੍ਹ ਦੇ ਵਿੱਚ ਆਪਾਂ ਸਾਰਿਆਂ ਨੇ ਤੁਸੀਂ ਦੇਖਿਆ ਹੀ ਹੋਣਾ ਕਿ ਆਮ ਆਦਮੀ ਪਾਰਟੀ ਦਾ ਇਕੱਠ ਰੱਖਿਆ ਸੀਗਾ ਦਿੱਲੀ ਤੇ ਚੰਡੀਗੜ੍ਹ ਦੋਨੇ ਜਗ੍ਹਾ ਤੇ। ਤੇ ਉੱਥੋਂ ਦੀ ਇੱਕ ਮਤਲਬ ਸੋਸ਼ਲ ਮੀਡੀਆ ਤੇ ਉਹ ਵੀਡੀਓ ਹਰੇਕ ਚੈਨਲ ਤੇ ਚੱਲੀ ਜਾਂਦੀ ਆ ਕਿ ਆਪਣੇ ਭਗਵੰਤ ਮਾਨ CM ਸਾਹਿਬ ਰੋ ਰੋ ਕੇ ਪੁੱਛੀ ਜਾਂਦੇ ਆ ਕਿ ਸਾਡੇ ਸਤਿੰਦਰ ਜੈਨ ਜੀ ਦਾ ਕੀ ਕਸੂਰ ਹੈ, ਸਾਨੂੰ ਕਸੂਰ ਦੱਸ ਦੇ। ਸਾਡੇ ਮਨੀਸ਼ ਸਿਸੋਦੀਆ ਜੀ ਦਾ ਕੀ ਕਸੂਰ ਹੈ, ਕਸੂਰ ਦੱਸ ਦੇ। ਸਾਡੇ ਕੇਜਰੀਵਾਲ ਦਾ ਕੀ ਕਸੂਰ ਹੈ, ਕਸੂਰ ਦੱਸ ਦੇ। ਰੋਈ ਜਾਂਦਾ। ਆਪ ਸਾਰੇ ਭਾਵਾਂ ਦੀ ਇਹ ਵੀਡੀਓ ਚੱਲੀ ਜਾਂਦੀ ਹੋਊਗੀ, ਖੈਰ ਮੇਰੇ ਨਾਲੋਂ ਲੱਗਦਾ ਹਰੇਕ ਬੰਦੇ ਦੇ ਮੋਬਾਈਲ ਤੇ ਪਹਿਲਾਂ ਆ ਜਾਂਦੀ ਹੋਣੀ ਆ। ਆਪਣੇ ਕੋਲ ਤਾਂ ਹੌਲੀ ਹੌਲੀ ਲੇਟ ਜਿਹੀ ਆਉਂਦੀ ਹੈ ਤੁਰ ਕੇ। ਦੋਸਤੋ, ਮਿੱਤਰੋ ਪਿਆਰਿਓ, ਇੱਕ CM Bhagwant Mann ਨੂੰ ਕਹਿਣਾ ਚਾਹੁੰਦੇ ਆ ਕਿ CM ਸਾਹਿਬ, ਤੁਸੀਂ ਇਹਨਾਂ ਦਾ ਤਾਂ ਕਸੂਰ ਪੁੱਛੀ ਜਾਂਦੇ, ਸਾਨੂੰ ਵੀ ਕਸੂਰ ਦੱਸ ਦਿਓ ਵੀ ਉਹਨਾਂ ਬੰਦਿਆਂ ਦਾ ਕੀ ਕਸੂਰ ਆ। ਤੁਸੀਂ ਮੋਦੀ ਸਾਹਿਬ ਨੂੰ, ਸੈਂਟਰ ਨੂੰ ਇਹ ਤਾਂ ਚਾਰ ਬੰਦਿਆਂ ਦਾ ਕਸੂਰ ਪੁੱਛਦੇ ਹੋ ਵੀ ਇਹਨਾਂ ਦਾ ਕੀ ਕਸੂਰ ਆ, ਅਸੀਂ ਕਿਹੜੇ ਵਕੀਲ ਕੋਲ ਜਾਈਏ, ਅਸੀਂ ਕਿੱਥੇ ਜਾਈਏ, ਅਸੀਂ ਕੀ ਕਰੀਏ। ਤੇ ਉਹਨਾਂ ਕੁਝ ਬੰਦਿਆਂ ਦਾ ਸਾਨੂੰ ਵੀ ਮੰਨ ਲਾ ਵੀ CM ਸਾਹਿਬ ਕਸੂਰ ਦੱਸ ਦਿਓ। ਸਾਰਿਆਂ ਤੋਂ ਪਹਿਲਾਂ ਦੀਪ ਸਿੱਧੂ ਦਾ ਦੱਸੋ ਕੀ ਕਸੂਰ ਸੀ? ਇਹੀ ਕਸੂਰ ਸੀ, ਉਹਨੇ ਇੱਕ ਪਾਸੇ ਸ਼੍ਰੀ ਸਾਹਿਬ ਫੜ ਲਿਆ ਸੀ, ਦੂਜੇ ਪਾਸੇ ਝਾੜੂ ਫੜ ਕੇ ਲੋਕਾਂ ਨੂੰ ਕਹਿਤਾ ਸੀ ਵੀ ਦੱਸੋ ਕੀ ਚੁਣਨਾ ਤੁਸੀਂ। ਫਿਰ ਦੂਜੇ ਨੰਬਰ ਤੇ ਸਿੱਧੂ ਮੂਸੇ ਵਾਲਾ, ਉਹਦਾ ਕਸੂਰ ਕੀ ਸੀ? ਸਿਕਿਉਰਿਟੀ ਲੀਕ ਕਰਕੇ ਤੁਸੀਂ ਜਨਤਕ ਕੀਤੀ। ਤੀਜੇ ਨੰਬਰ ਤੇ ਸੰਦੀਪ ਅੰਬੀਆਂ ਨੰਗਲ ਵਾਲਾ, ਉਹਦਾ ਵੀ ਕਸੂਰ ਦੱਸ ਦਿਓ ਸਾਨੂੰ ਕੀ ਸੀਗਾ। ਫਿਰ ਭਾਈ ਅੰਮ੍ਰਿਤਪਾਲ ਆ ਗਿਆ। ਚਲੋ ਇਹਦਾ ਥੋੜ੍ਹਾ ਜਿਹਾ ਕਸੂਰ ਤਾਂ ਸਾਨੂੰ ਪਤਾ ਹੈਗਾ ਵੀ ਅਜਨਾਲੇ ਜਿਹੜੇ ਥਾਣੇ ਤੇ ਕਬਜ਼ਾ ਕੀਤਾ ਸੀ, ਤੁਸੀਂ ਉਹੀ ਜਿਹੀ ਪਰਚਾ ਪਾ ਕੇ ਇਹਨੂੰ ਅੰਮ੍ਰਿਤਸਰ ਜਾਂ ਕਿਤੇ ਪਠਾਨਕੋਟ ਵਰਗੇ ਜੇਲ੍ਹਾਂ 'ਚ ਬੰਦ ਕਰ ਦਿੰਦੇ। ਇਹਦਾ ਕੀ ਕਸੂਰ ਹੈ ਜੀ ਇੰਨੀ ਵਾਟ ਡਿਬਰੂਗੜ੍ਹ ਸਿੱਟਣ ਦਾ? ਫੇਰ ਦੂਜੇ ਇਹਦੇ ਸਾਥੀ ਆ ਗਏ, ਪ੍ਰਧਾਨ ਮੰਤਰੀ ਵਾਜੇ, ਕਿੱਡਾ ਕੁ ਤਕੜਾ ਗੈਂਗਸਟਰ ਆ ਉਹ, ਜਾਂ ਕੀ ਲੋਕਾਂ ਨੂੰ ਆ ਗਿਆ ਉਹ ਵਿਚਾਰਾ ਸਿੱਧਾ ਸਾਦਾ ਬੰਦਾ ਸਟੋਰੀਆਂ ਪਾਉਂਦਾ ਸੀਗਾ। ਆ ਵਿਊਆਂ ਦੇ ਚੱਕਰਾਂ 'ਚ ਆ ਕੇ ਤੇ ਮੰਨ ਲਾ ਵੀ ਉਹਨੇ ਚੱਲ ਗੁਰੂ ਦੇ ਲੜ ਲਾ ਕੇ ਕੰਮ ਤਾਂ ਚੰਗੇ ਹੋਏ ਆ, ਪਰ ਉਹਨਾਂ ਦਾ ਵੀ ਸਾਨੂੰ ਕਸੂਰ ਦੱਸ ਦਿਓ ਨਾ। ਫੇਰ ਆਹ ਭਾਈ ਅੰਮ੍ਰਿਤਪਾਲ ਦੀ ਮਾਤਾ ਜੀ ਅੰਮ੍ਰਿਤਸਰ ਤੋਂ ਚੱਲੇ ਸੀ, ਦਮਦਮਾ ਸਾਹਿਬ ਵਿਸਾਖੀ ਤੇ ਪ੍ਰੋਗਰਾਮ ਆਰੰਭ ਕਰਨਾ ਸੀ ਇਹਨਾਂ ਨੇ ਆਪਦਾ ਕੋਈ ਸਿੱਖਾਂ ਦਾ। ਉਦੋਂ ਤੁਸੀਂ ਇਹਨਾਂ ਨੂੰ ਫੜ ਕੇ ਮੰਨ ਲਓ ਵੀ ਅੰਮ੍ਰਿਤਸਰ ਜੇਲ੍ਹ 'ਚ ਰੱਖ ਲਿਆ ਸੀ 7-8 ਦਿਨ। ਦੱਸੋ ਇਹਨਾਂ ਦਾ ਕੀ ਕਸੂਰ ਹੈ?
ਆਪ ਤਾਂ ਤੁਸੀਂ ਹੁਣ ਰੋਈ ਜਾਂਦੇ ਹੋ, ਸਟੇਜਾਂ ਤੇ ਅੱਖਾਂ 'ਚ ਹੰਝੂ ਸੁੱਟੀ ਜਾਂਦੇ ਹੋ। ਤੁਸੀਂ ਵੀ ਦੇਖ ਲਓ ਵੀ ਕੀ ਕਰਦੇ ਹੋ ਪੰਜਾਬ ਦੇ ਵਿੱਚ। ਆ ਕੱਲ੍ਹ ਪਰਸੋਂ ਦੀ ਤਾਜ਼ੀ ਘਟਨਾ ਹੈ, ਭਾਈ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਦੀ। ਉਹ ਜਨਤਾ ਨੂੰ ਨਹੀਂ ਪਤਾ ਹੈਗਾ ਵੀ 4 ਗ੍ਰਾਮ ਪਿੱਛੇ ਮੰਨ ਲਓ ਵੀ ਕਿਵੇਂ ਤੁਸੀਂ ਆਪਦੇ ਮਹਿਕਮੇ ਨੂੰ ਕਹੇ ਕਿ ਚਲੋ ਉਹਨਾਂ ਨੇ ਤਾਂ ਉਹ ਤਾਂ ਸਰਕਾਰੀ ਮੁਲਾਜ਼ਮ ਆ, ਡਿਊਟੀ ਕਰਨੀ ਆ, ਜਿਵੇਂ ਤੁਸੀਂ ਭਾਰਾ ਭਰਾ ਦਿੰਦੇ ਹੋ ਤਾਂ ਉਵੇਂ ਭਰ ਕੇ ਬੋਲੀ ਜਾਂਦੇ ਆ। ਸਾਨੂੰ ਵੀ ਕਸੂਰ ਦੱਸ ਦਿਓ CM ਸਾਹਿਬ, ਇਹਨਾਂ ਦਾ ਕੀ ਕਸੂਰ ਹੈ? ਅੱਛਾ ਭਰਾਵੋ, ਇੰਨੀਆਂ ਗੱਲਾਂ ਕਹਿੰਦੇ ਹੋਏ ਥੋੜ੍ਹੇ ਤੁਹਾਨੂੰ ਪਤਾ ਹੀ ਆਪਾਂ ਪਹਿਲਾਂ ਹਰੇਕ ਵੀਡੀਓ 'ਚ ਹੀ ਦੱਸ ਦਿੰਦੇ ਆ ਕਿ ਜਜ਼ਬਾਤੀ ਇਹ ਬੰਦੇ ਆ, ਜੋ ਕੋਈ ਆਪਣੇ ਦਿਲ 'ਚ ਆ ਉਹ ਜ਼ਬਾਨ ਤੇ ਹੋਊਗਾ। ਆਪਣੇ ਕੋਲ ਇਹ ਹੈ ਨਹੀਂ ਵੀ ਆਪਣੇ ਦਿਲ 'ਚ ਕੁਝ ਹੋਰ ਹੈ ਤੇ ਮੂੰਹ ਤੇ ਕੁਝ ਹੋਰ ਹੈ। ਜਿੱਥੇ ਖੜੇ ਆ ਖੜੇ ਆ, ਜਿਹਦੇ ਨਾਲ ਟੁੱਟ ਗਏ ਟੁੱਟ ਗਏ। ਚਾਪਲੂਸੀ ਵਾਲਾ ਤਾਂ ਸਾਲਾ ਖੂਨ 'ਚ ਹੈ ਹੀ ਨਹੀਂ ਇਹੋ ਜਿਹਾ ਕੰਮ ਤਾਂ। ਬਸ ਭਾਵੇਂ ਦੀ ਨਫਾ ਚਾਹੇ ਨੁਕਸਾਨ ਆ ਦੋਸਤੋ, ਜਿੱਥੇ ਖੜ ਗਏ ਖੜ ਗਏ, ਜਿਹਦੇ ਨਾਲ ਟੁੱਟ ਗਏ ਟੁੱਟ ਗਏ। ਇੰਨੀਆਂ ਗੱਲਾਂ ਕਹਿੰਦੇ ਹੋਏ ਤੁਹਾਡਾ ਆਪਣਾ ਦੋਸਤੋ ਸਿੱਧੂ ਬਾਈ ਬਠਿੰਡੇ ਤੋਂ। ਭਰਾਵੋ, ਜੇ ਵੀਡੀਓ ਵਧੀਆ ਚੰਗੀ ਲੱਗੇ, ਕਮੈਂਟ ਕਰਕੇ ਆਪਣੇ ਮਨ ਦੇ ਵਿਚਾਰ ਜ਼ਰੂਰ ਦੱਸ ਦਿਆ ਕਰੋ। ਕੋਈ ਕਮੀ ਪੇਸ਼ੀ ਹੁੰਦੀ ਹੈ ਉਹ ਦੱਸ ਦਿਆ ਕਰੋ, ਕੋਈ ਬੋਲ ਬੁਲਾ ਵਿੱਚ ਹੁੰਦੀ ਹੈ ਉਹ ਦੱਸ ਦਿਆ ਕਰੋ। ਕਮੈਂਟਾਂ ਜ਼ਰੂਰ ਆਪਣੀ ਰਾਏ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਲਿਆ ਕਰੋ। ਸ਼ੇਅਰ ਤਾਂ ਭਰਾਵੋ ਪਹਿਲਾਂ ਨਾ ਤੁਸੀਂ ਕਰਦੇ ਹੋ ਨਾ ਕਹੀਏ ਤੁਹਾਨੂੰ ਹੁਣ, ਪਰ ਊਂ ਕਹਿ ਦਿੰਨੇ ਆ ਵੀ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ, ਮਹਾਰਾਜ ਚੜ੍ਹਦੀ ਕਲਾ ਚ ਰੱਖੇ।